Jai Mata Di dosto, ਮੈਂ ਹਾਂ ਤੁਹਾਡੀ ਦੋਸਤ ਤੇ ਹੀਲਿੰਗ ਗਾਈਡ ਰੂਹੀ ਕੌਸ਼ਲ ਤੇ ਫਿਰ ਤੋਂ ਸਵਾਗਤ ਕਰਦੀ ਹਾਂ ਤੁਹਾਡਾ ਆਪਣਾ YouTube channel The Secret Bank ਤੇ, ਜਿੱਥੇ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜ਼ਿੰਦਗੀ ਦੇ ਕੁਝ ਅਣਛੂਹੇ ਪਲ, ਅਣਛੂਹੇ ਸੱਚ ਤੇ ਰੂਹਾਨੀ ਸੰਕੇਤ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੇ ਪਿਆਰੇ ਰਿਸ਼ਤੇ ਬਾਰੇ ਜੋ ਧਾਗੇ ਦੀ ਮੁਹਤਾਜ ਨਹੀਂ, ਬਲਕਿ ਇੱਕ ਅਣਖੋਲਿਆ Secret ਵੀ ਹੈ, ਰੱਖੜੀ। ਰੱਖੜੀ ਸਿਰਫ ਧਾਗਾ ਤੇ ਸਪਿਰਚੁਅਲ ਕਨੈਕਸ਼ਨ। ਜਿਵੇਂ ਕਿ ਰੱਖੜੀ ਦਾ ਨਾਮ ਸੁਣਦੇ ਹੀ ਸਾਡੇ ਸਾਰਿਆਂ ਦੇ ਜ਼ਿਹਨ ਵਿੱਚ ਇੱਕੋ ਹੀ ਗੱਲ ਆਉਂਦੀ ਹੈ, ਭੈਣ ਭਰਾ ਦਾ ਰਿਸ਼ਤਾ। ਕੀ ਤੁਸੀਂ ਕਦੇ ਸੋਚਿਆ ਕਿ ਉਹ ਇੱਕ ਧਾਗੇ ਵਿੱਚ ਇੰਨੀ ਸ਼ਕਤੀ ਕਿਵੇਂ ਹੋ ਸਕਦੀ ਹੈ? ਉਹ ਧਾਗਾ ਇੰਨਾ ਪਾਵਰਫੁਲ ਕਿਵੇਂ ਹੋ ਸਕਦਾ ਹੈ ਜੋ ਭੈਣ ਆਪਣੇ ਭਰਾ ਦੀ ਗੁੱਟ ਤੇ ਬੰਨ੍ਹਦੀ ਹੈ ਤੇ ਉਹਦੀ ਲੰਬੀ ਉਮਰ ਦੀ ਕਾਮਨਾ ਕਰਦੀ ਹੈ? ਜਦੋਂ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ, ਉਹ ਇੱਕ ਰਿਵਾਜ ਨਹੀਂ ਹੁੰਦਾ, ਉਹ ਆਪਣੇ ਦਿਲ ਤੋਂ, ਰੂਹ ਤੋਂ ਉਹਦੇ ਗੁੱਟ ਤੇ ਉਹ ਗੱਠ ਬੰਨ੍ਹ ਦਿੰਦੀ ਹੈ, ਜਿਹਦੀ ਪ੍ਰੋਟੈਕਸ਼ਨ ਭਰਾ ਆਪਣਾ ਫਰਜ਼ ਸਮਝ ਕੇ ਆਪਣੀ ਭੈਣ ਲਈ ਲਾਈਫ ਟਾਈਮ ਨਿਭਾਉਂਦਾ ਹੈ। ਪਹਿਲੀ ਗੱਲ, ਰੱਖੜੀ ਦੇ ਰਿਸ਼ਤੇ ਸਿਰਫ ਖੂਨ ਦੇ ਨਹੀਂ ਹੁੰਦੇ, ਬਲਕਿ ਇਹ ਪਿਛਲੇ ਜਨਮਾਂ ਦਾ ਵੀ ਕੋਈ ਸੰਬੰਧ ਹੁੰਦਾ ਹੈ। ਕਈ ਵਾਰ ਜਿਨ੍ਹਾਂ ਨੂੰ ਅਸੀਂ ਰੱਖੜੀ ਬੰਨ੍ਹਦੇ ਹਾਂ, ਉਹ ਸਾਡੇ ਪਿਛਲੇ ਜਨਮਾਂ ਵਿੱਚ ਰਖਵਾਲੇ ਜਾਂ ਕਰਜ਼ਦਾਰ ਹੁੰਦੇ ਨੇ। ਤਾਂ ਇੱਥੇ ਵੀ ਰੱਬ ਸਾਡਾ ਸਪਿਰਚੁਅਲ ਕਨੈਕਸ਼ਨ ਪੁਰਾਣੇ ਕਰਮਾਂ ਦਾ ਹਿਸਾਬ ਕਿਤਾਬ ਕਰਨ ਵਾਸਤੇ ਦੁਬਾਰਾ ਜੋੜਦਾ ਹੈ। ਦੂਸਰੀ ਗੱਲ, ਇਹੋ ਜਿਹੀਆਂ ਰੱਖੜੀਆਂ ਜੋ ਤਕਦੀਰ ਤੱਕ ਬਦਲ ਦਿੰਦੀਆਂ ਨੇ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਰੱਖੜੀ ਦੀ ਪਰੰਪਰਾ ਕੋਈ ਅੱਜ ਕੱਲ੍ਹ ਦੀ ਨਹੀਂ ਹੈ, ਬਲਕਿ ਇਹ ਬਹੁਤ ਪੁਰਾਣੇ ਸਾਲਾਂ ਤੋਂ ਚੱਲੀ ਆ ਰਹੀ ਹੈ। ਪਹਿਲਾਂ ਵੀ ਜਦੋਂ ਯੋਧੇ ਯੁੱਧ ਵਿੱਚ ਜਾਂਦੇ ਸੀ, ਜਦੋਂ ਉਹਨਾਂ ਦੀਆਂ ਰਾਣੀਆਂ ਉਹਨਾਂ ਦੇ ਰੱਖੜੀ ਬੰਨ੍ਹਦੀਆਂ ਸੀ ਤਾਂ ਕਿ ਉਹ ਜਿੱਤ ਨੂੰ ਹਾਸਿਲ ਕਰਕੇ ਮੁੜਨ, ਤਾਂ ਉਹ ਰੱਖੜੀ ਦੀ ਲਾਜ ਤੱਕ ਰੱਖਣ ਵਾਸਤੇ ਆਪਣੀ ਜਾਨ ਤੱਕ ਗਵਾ ਦਿੰਦੇ ਸੀ। ਜਿਵੇਂ ਕਿ ਕ੍ਰਿਸ਼ਨ ਜੀ ਨੇ ਵੀ ਦ੍ਰੋਪਦੀ ਤੋਂ ਰੱਖੜੀ ਬੰਨ੍ਹਾਉਣ ਤੋਂ ਬਾਅਦ ਇੱਕ ਵਚਨ ਦਿੱਤਾ ਤੇ ਉਮਰ ਭਰ ਉਸ ਰੱਖੜੀ ਦੀ ਲਾਜ ਰੱਖੀ। ਜੇ ਰੱਖੜੀ ਸੱਚੇ ਮਨ ਨਾਲ ਬੰਨ੍ਹੀ ਜਾਵੇ ਤਾਂ ਭਰਾ ਦੀ ਕਿਸਮਤ ਤੱਕ ਬਦਲ ਦਿੰਦੀ ਤੇ ਭੈਣ ਵੱਲੋਂ ਸੱਚੇ ਦਿਲੋਂ ਕੀਤੀ ਅਰਦਾਸ ਭਰਾ ਨੂੰ ਮੌਤ ਦੇ ਮੂੰਹ ਤੋਂ ਵੀ ਬਚਾ ਕੇ ਲੈ ਆਉਂਦੀ। ਅੱਜ ਕੱਲ੍ਹ ਦੇ ਰਿਸ਼ਤੇ, ਰੱਖੜੀ ਇੱਕ ਫਾਰਮੈਲਿਟੀ। ਅੱਜ ਦੇ ਸਮੇਂ ਵਿੱਚ ਰੱਖੜੀ ਦਾ ਤਿਉਹਾਰ ਵੀ ਇੱਕ ਸੋਸ਼ਲ ਮੀਡੀਆ ਤੱਕ ਹੀ ਸੀਮਿਤ ਰਹਿ ਗਿਆ ਹੈ। ਕਿਉਂ? ਕਿਉਂਕਿ ਰਿਸ਼ਤਿਆਂ ਵਿੱਚ ਉਹ ਗਹਿਰਾਈ ਨਹੀਂ ਰਹੀ, ਭੈਣ ਭਰਾਵਾਂ ਵਿੱਚ ਉਹ ਖਿੱਚ ਨਹੀਂ ਰਹੀ ਤੇ ਕਈ ਵਾਰ ਅਸੀਂ ਆਪਣੇ ਰਿਸ਼ਤਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ। ਅੱਜ ਉਹੀ ਸਮਾਂ ਹੈ ਜਦੋਂ ਆਪਾਂ ਆਪਣੇ ਉਹ ਸੱਚੇ ਤੇ ਸੁੱਚੇ ਰਿਸ਼ਤਿਆਂ ਨੂੰ ਜਗਾਈਏ। ਰਾਖੀ ਰਿਚੁਅਲ ਨਾਲ ਆਪਣੇ ਭਰਾ ਦੀ ਰੱਖਿਆ ਕਿਵੇਂ ਕਰੀਏ? ਤਾਂ ਇਸ ਵਾਰ ਜਦੋਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੋ ਤਾਂ ਆਪਣੇ ਦਿਲ ਤੋਂ ਇਹ ਦੁਆ ਕਰੋ ਕਿ ਇਹ ਸਿਰਫ ਧਾਗਾ ਨਹੀਂ, ਬਲਕਿ ਮੇਰੀ ਰੂਹ ਦੀ ਐਨਰਜੀ ਹੈ। ਜੇ ਭੈਣ ਰੱਖੜੀ ਵਾਲੇ ਦਿਨ ਦਿਲ ਤੋਂ ਇੱਕ ਵੀ ਦੁਆ ਮੰਗ ਲੇ ਤਾਂ ਉਹਦੇ ਅੰਦਰੋਂ ਜਿਹੜੀ ਵਾਈਬ੍ਰੇਸ਼ਨ ਜਾਂਦੀ ਹੈ, ਉਹ ਭਰਾ ਦੀ ਰੂਹ ਤੱਕ ਜਾਂਦੀ ਹੈ ਤੇ ਉਹਦੀ ਪ੍ਰੋਟੈਕਸ਼ਨ ਕਰਦੀ ਹੈ। ਰੱਖੜੀ ਵਾਲੇ ਦਿਨ ਜੇ ਭਰਾ ਕੋਲ ਨਾ ਹੋਵੇ, ਰੱਖੜੀ ਵਾਲੇ ਦਿਨ ਜੇ ਤੁਸੀਂ ਕਿਸੇ ਕਾਰਨਵਸ਼ ਭੈਣ ਭਰਾ ਇਕੱਠੇ ਨਹੀਂ ਹੋ, ਤਾਂ ਉਸ ਦਿਨ ਵੀ ਤੁਸੀਂ ਨਿਰਾਸ਼ ਹੋ ਕੇ ਨਾ ਬੈਠੋ, ਅਸੀਂ ਉਸ ਦਾ ਵੀ ਹੱਲ ਲੈ ਕੇ ਆਏ ਹਾਂ। ਤਾਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਰੱਖੜੀ ਵਾਲੇ ਦਿਨ ਇੱਕ ਰੱਖੜੀ ਖਰੀਦੋ, ਉਸ ਨੂੰ ਆਪਣੇ ਹੱਥ ਵਿੱਚ ਫੜ ਕੇ ਸ਼ਾਂਤ ਮਨ ਨਾਲ ਇੱਕ ਦੁਆ ਮੰਗੋ, ਇੱਕ ਦਿਲੋਂ ਅਰਦਾਸ ਕਰੋ ਆਪਣੇ ਉਸ ਭੈਣ ਭਰਾ ਲਈ ਜੋ ਇਸ ਟਾਈਮ ਰੱਖੜੀ ਵਾਲੇ ਦਿਨ ਤੁਹਾਡੇ ਕੋਲ ਨਹੀਂ ਹੈਗੇ, ਤੇ ਉਸ ਨੂੰ ਆਪਣੀ ਹੀ ਕਲਾਈ ਤੇ ਬੰਨ੍ਹ ਲਓ ਤਾਂ ਕਿ ਤੁਹਾਨੂੰ ਇਹ ਯਾਦ ਕਰਾਉਂਦਾ ਰਹੇ ਕਿ ਹਾਂ, ਤੁਹਾਡੀ ਵੀ ਪ੍ਰੋਟੈਕਸ਼ਨ ਲਈ ਕੋਈ ਖੜਾ ਹੈ ਤੇ ਤੁਸੀਂ ਵੀ ਕਿਸੇ ਲਈ ਖੜੇ ਹੋ, ਕਿਉਂਕਿ ਰੱਖੜੀ ਇੱਕ ਧਾਗਾ ਨਹੀਂ, ਇੱਕ ਭਾਵਨਾ ਦੀ ਲਹਿਰ ਹੈ ਜੋ ਰੂਹ ਨੂੰ ਰੂਹ ਤੱਕ ਮਿਲਾਉਂਦੀ ਹੈ। ਵਿਛੋੜਾ ਭਾਵੇਂ ਕਿੰਨਾ ਹੀ ਵੱਡਾ ਕਿਉਂ ਨਾ ਹੋਵੇ, ਉਹ ਪ੍ਰੋਟੈਕਟ ਜ਼ਰੂਰ ਕਰਦੀ ਹੈ। ਰੱਖੜੀ ਦਾ ਅਸਲੀ ਅਰਥ। ਅੱਜ ਦੀ ਰੱਖੜੀ ਤੇ ਜੇ ਤੁਸੀਂ ਆਪਣੇ ਰਿਸ਼ਤੇ ਨੂੰ ਫਿਰ ਤੋਂ ਜਿਉਣਾ ਚਾਹੁੰਦੇ ਹੋ, ਤਾਂ ਰੱਖੜੀ ਇੱਕ ਰਿਵਾਜ ਨਹੀਂ, ਬਲਕਿ ਇੱਕ ਸਪਿਰਚੁਅਲ ਕਨੈਕਸ਼ਨ ਬਣਾਓ। ਦੋਸਤੀ, ਪਿਆਰ, ਪ੍ਰੋਟੈਕਸ਼ਨ, ਵਿਸ਼ਵਾਸ ਤੇ ਦੁਆ, ਇਹ ਸਭ ਮਿਲ ਕੇ ਬਣਾਉਂਦੇ ਨੇ ਰੱਖੜੀ ਦੇ ਅਸਲੀ ਅਰਥ। ਦੋਸਤੋ, ਇਹ ਰੱਖੜੀ ਜੇ ਤੁਸੀਂ ਵੀ ਆਪਣੇ ਭੈਣ ਭਰਾਵਾਂ ਲਈ ਖਾਸ ਬਣਾਉਣਾ ਚਾਹੁੰਦੇ ਹੋ, ਤਾਂ ਕਮੈਂਟ ਵਿੱਚ ਲਿਖੋ "Raksha Secret Activated", ਤਾਂ ਕਿ ਤੁਹਾਡੀ ਦਿਲ ਦੀ ਦੁਆ ਯੂਨੀਵਰਸ ਤੱਕ ਪਹੁੰਚੇ। ਜੇ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਜੈ ਮਾਤਾ ਦੀ।